ਡਿੰਗ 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 ਰਿੰਗ ਡਿੰਗ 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 ਰਿੰਗ ਡਿੰਗ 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 ਇਹ ਵੀ ਦੇਖ ਲੈ ਵੀ ਚੁੱਕੇ ਆ ਜਨਮਰਾ ਭਾਈ ਆਪਣਾ ਜਨਮਰ ਬਹੁਤ ਸੋਹਣਾ ਜੱਟ ਭਾਈ ਕੀ ਬੋਲੀ ਲਾਉਣਾ ਤੂੰ ਉਹ ਨਾ ਨਾ ਜਨਾਬ ਭਈ ਆਪਣੇ ਪਛਾਣਦੇ ਨਹੀਂ ਆਇਆ ਭਾਈ ਫੋਟੋ ਤੇ ਕੀ ਕੁਝ ਹੋਰ ਦੀ ਦਿਖਾਈ ਚੀਏ ਕੋਈ ਹੋਰ ਆਇਆ ਤਮ ਲੱਗਦੀ ਮੈਨੂੰ ਨਾ ਭਈ ਆਪਣੀ ਚੌਦਾ ਬਣਨਾ ਨਹੀਂ ਭਈ ਆਪਣਾ ਉਹ ਤੂੰ ਗੱਲ ਤਾਂ ਕਰ ਪਤੰਜਰਾ ਤੂੰ ਜੱਤ ਤਾਂ ਚਹੀ ਵੀ ਜਾਨਵਰ ਤੈਨੂੰ ਮਾਰਾ ਲੱਗਦਾ ਕੋਈ ਨੁਕਸ ਲੱਗਦਾ ਗੱਲ ਤਾਂ ਖੋਲ ਪੋਰਾ ਉਹ ਨਾ ਨਾ ਜਨਾਬ ਬੜਾ ਫਰਕਾ ਚੌਦਾ ਬਣਨਾ ਨਹੀਂ ਵੀ ਆਪਣਾ ਨਹੀਂ ਬਣਨਾ ਭਈ ਫਿਰ ਚੁੱਕਿਆ ਇਹ ਤਾਂ ਕੋਈ ਗੱਲ ਨਹੀਂ ਬਣੀ ਤੂੰ ਜੱਤ ਤਾਂ ਚਹੀ ਜੇ ਘਾਟਾ ਕੋਈ ਜੱਤ ਉਹ ਨਾਨਾ ਜਨਾਬ ਨੁਕਚ ਕੋਈ ਨਹੀਂ ਰੇਟ ਵੀ ਕੋਈ ਬਾੜਾ ਨਹੀਂ ਆ ਚਲ ਕੋਰਤਾ ਤੋੜਾ ਮਾਰਾ ਨਹੀਂ ਗੱਲ ਤਾਂ ਈਓ ਹੈਗਾ 30 ਕਿਲੋ ਵਜਨ ਚੱਕਣ ਵਾਲਾ ਮੇਰਾ ਵਜਨ ਹੈਗਾ 1 ਕਵਾਂਟਲ 30 ਕਿਲੋ ਮੈਂ ਕਿਉਂ ਚਰਾਪ ਲਮਾਈ ਤੇ ਬਹਿ ਕੇ ਭਈ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ